ਲਓ ਜੀ, ਝੋਨੇ ਵਾਲੇ ਥਾਂ 'ਚ 222 ਕਣਕ ਦਾ ਝਾੜ, ਰਿਜ਼ਲਟ ਬਹੁਤ ਹੀ ਵਧੀਆ ਰਿਹਾ। ਵਧੀਆ ਕੀ, ਨਜ਼ਾਰੇ ਦੇ ਤੇ ਚਾਰ ਚੁਫੇਰੇ ਝਾੜ ਕਣਕਾਂ ਦਾ ਬਹੁਤ ਹੀ ਵਧੀਆ ਹਨਾ। ਨਰਮੇ ਵਾਲੇ ਥਾਂ ਵੀ ਬਹੁਤ ਵਧੀਆ ਕਣਕਾਂ ਤੇ ਝੋਨੇ ਵਾਲੇ ਥਾਂ ਵੀ ਬਹੁਤ ਵਧੀਆ ਤੇ ਦਾਣਾ ਵੀ ਮੋਟਾ ਹਨਾ। ਐਤਕੀ ਝਾੜ ਚੰਗੇ ਹੋਣ ਦਾ ਕਾਰਨ ਸ਼ੁਰੂ ਤੋਂ ਠੰਡ ਪਈ ਆ ਹਨਾ, ਕਣਕਾਂ ਤੇ ਕੋਈ ਦਾਬ ਨਹੀਂ ਆਈ, ਝਾੜ ਚੰਗੇ ਆ, ਸਾਰੇ ਕਿਸਾਨ ਖੁਸ਼ ਹੈ। ਤੇ ਚੰਗੇ ਝਾੜ ਚੰਗੇ ਥਾਂ ਤੇ ਲੱਗ ਜਾਣ, ਅਰਦਾਸ ਕਰਦੇ ਹਾਂ। ਤੇ ਆਪਣੇ 2 ਕਿੱਲਿਆਂ ਦੀ ਆਹ ਪੱਟੀ ਸੀ ਤੇ ਇਹ 'ਚੋਂ ਇੱਕ ਠੀਪਾ ਪਾਤਾ, ਟਰੱਕ ਵਾਲੀ ਮਸ਼ੀਨ ਹੈ ਇਹ। ਇਹ 'ਚ ਕਹਿੰਦੇ ਵੀ 40 ਮਣ ਦਾ ਠੀਪਾ ਹਨਾ, ਤੇ ਇਹ 'ਚੋਂ ਤਿੰਨ ਭਰ ਗਏ, ਮਤਲਬ ਵੀ 120 ਮਣ, ਦੋ 60 ਮਣ ਕਿੱਲੇ ਦੀ, ਤੇ ਆਪਾਂ ਲਾਉਣੇ ਵੀ ਮਤਲਬ 55-60 ਮਣ ਦੇ ਵਿੱਚ ਹੋ ਗਈ, ਬਹੁਤ ਵਧੀਆ। ਤੇ ਆਪਣੇ ਜਿਹੜੇ ਸਾਡੇ ਵਾਹਣ ਹੈ ਥੋੜ੍ਹੇ ਜਿਹੇ ਨਰਮ ਆ ਹਨਾ, ਵੀ ਇੱਥੇ 45-50 ਵਾਲੀਆਂ ਕਣਕਾਂ ਹੁੰਦੀਆਂ ਸੀਗੀਆਂ ਤੇ ਐਤਕੀ ਵਧੀਆ ਝਾੜ ਨਿਕਲਿਆ, ਇੰਨਾ ਬਹੁਤ ਆਪਾਂ ਨੂੰ ਮੁੱਕਦਾ ਨਹੀਂ। ਸਾਡੇ ਵਾਹਣ ਥੋੜ੍ਹੇ ਜਿਹੇ ਨਰਮ ਹੈ, 45-50 ਵਾਲੇ ਹੁੰਦੇ ਆ ਹਨਾ। ਤੇ ਐਤਕੀ ਚਲੋ ਠੀਕ ਹੈ, ਮਿਹਰ ਆ ਪਰਮਾਤਮਾ ਦੀ, ਬਹੁਤ ਬਹੁਤ ਸ਼ੁਕਰ ਹੈ ਵੀ 55-60 ਦੇ ਵਿੱਚ ਨਿਕਲ ਆਈਆਂ, ਬਹੁਤ ਹੈ। ਕਈ ਥਾਂ ਜਿੱਥੇ ਕਹਿੰਦੇ ਚੰਗੇ ਵਾਹਣ ਹੈ, 75 ਮਣ ਵੀ ਹੋਈਆਂ, 70 ਤੋਂ 75 ਮਣ। ਐਤਕੀ ਕੁਦਰਤੀ ਝਾੜ ਚੰਗਾ, ਠੰਡ ਪੈ ਗਈ ਸ਼ੁਰੂ 'ਚ ਤੇ ਬਾਅਦ 'ਚ ਵੀ ਕੋਈ ਇੰਨੀ ਗਰਮੀ ਨੇ ਮਾਰ ਨਹੀਂ ਕੀਤੀ, ਤਾਂ ਕਰਕੇ ਦਾਣਾ ਮੋਟਾ, ਝਾੜ ਚੰਗਾ, ਸਾਰੇ ਬੀਆਂ ਦਾ ਚੰਗਾ। ਇਹ ਕੋਈ ਬੀ ਮਾੜਾ ਨਹੀਂ ਹੁੰਦਾ, ਕੋਈ ਚੰਗਾ ਨਹੀਂ ਹੁੰਦਾ, ਇਹ ਕੁਦਰਤੀ ਪਰਮਾਤਮਾ ਵੱਲੋਂ ਬਖਸ਼ਿਸ਼ ਹੋ ਗਈ, ਐਤਕੀ ਸਾਰੇ ਬੀ ਚੰਗੇ ਹੋ ਗਏ ਹਨਾ। ਤੇ ਆਪਾਂ ਕਈ ਵਾਰੀ ਕਹਿੰਦੇ ਆਹ ਬੀ ਮਾੜਾ, ਆਹ ਮਾੜਾ, ਉਹ ਕੁਦਰਤੀ ਮਿਹਰ ਚਾਹੀਦੀ ਆ, ਪਰਮਾਤਮਾ ਦੀ ਮਿਹਰ ਚਾਹੀਦੀ ਆ, ਸਾਰੇ ਬੀ ਚੰਗੇ ਹੁੰਦੇ ਆ। ਜੇ ਉਹਦੀ ਨਿਗਾਹ ਸਵੱਲੀ ਹੋ ਜੇ ਤਾਂ ਸਾਰੇ ਬੀ ਚੰਗੇ ਨਿਕਲਦੇ ਆ। ਐਤਕੀ ਕਿਸਾਨਾਂ ਨੂੰ ਖੁਸ਼ ਕਰਤਾ ਕਣਕ ਨੇ, ਚਾਰ ਚੁਫੇਰੇ ਬਹੁਤ ਹੀ ਵਧੀਆ ਰਿਜ਼ਲਟ ਮਿਲਿਆ ਤੇ ਚੰਗੇ ਥਾਂ ਲੱਗ ਜੇ, ਆਸ ਕਰਦੇ ਆ ਪਰਮਾਤਮਾ ਮੂਹਰੇ। 2-4 ਮਣ ਘੱਟ ਹੋ ਜਾਂਦਾ ਜਾਂ ਵੱਧ ਹੋ ਜਾਂਦਾ, ਉਹਦਾ ਕੋਈ ਚੱਕਰ ਨਹੀਂ ਹੁੰਦਾ, ਚੰਗੇ ਥਾਂ ਲੱਗ ਜੇ ਹਨਾ। ਤੇ ਆਪਣੇ ਆਹ 2 ਕਿੱਲਿਆਂ ਦੀ ਪੱਟੀ ਹੈ, ਇੱਕ ਠੀਪਾ ਪਾਤਾ ਤੇ ਦੋ ਠੀਪੇ 'ਚੋਂ ਹੋਰ ਭਰ ਜਾਣਗੇ। ਤੇ ਸਾਰਿਆਂ ਮੌਸਮ ਖਰਾਬ ਹੈ ਹਨਾ, ਆਹ ਦੇਖ ਲਓ ਤੁਸੀਂ ਮੌਸਮ ਦਾ ਖਰਾਬ ਚੱਲਣਾ ਹੋ ਗਏ 5-7 ਦਿਨ ਪਹਿਲਾਂ ਤੇ ਹੁਣ ਵੀ ਖਰਾਬ ਹੀ ਚੱਲਦਾ। ਚਲੋ ਠੀਕ ਹੈ, ਜਿਹੜਾ ਕੁਝ ਹੋਈ ਜਾਂਦਾ ਪਰਮਾਤਮਾ ਦੀ ਮਿਹਰ ਹੈ, ਉਹਦੀ ਮਰਜ਼ੀ ਆ ਹਨਾ। ਥੋੜ੍ਹੀਆਂ ਜਿਹੀਆਂ ਕਣੀਆਂ ਪਾ ਕੇ ਤੇ ਹਟ ਜਾਂਦਾ। ਚਲੋ ਸੁੱਖ ਸ਼ਾਂਤੀ ਰੱਖੇ ਪਰਮਾਤਮਾ ਚਾਰ ਚੁਫੇਰੇ।